ਕੋਠਿਆਂ ਤੇ ਰਾਤਾਂ ਗੁਜ਼ਾਰੀਆਂ?
ਹਾਂਜੀ, ਕੋਠਿਆਂ ਦੇ ਉੱਤੇ ਅਸੀਂ 5-5 ਦਿਨ ਕੋਠਿਆਂ ਦੇ ਉੱਤੇ ਗੁਜ਼ਾਰੀਆਂ ਨੇ।
ਤੇ ਬੱਚੇ ਤੁਹਾਡੇ ਆ ਨਿੱਕੇ ਨਿੱਕੇ ਆ, ਦੇਖੋ ਜੀ, ਉਹ ਬੱਚੇ ਆ, ਇਹ ਕਿੱਥੇ ਰੱਖੇ?
ਇਹ ਬਾਬਾ ਜੀ, ਇਹ ਸਾਰੇ ਜਿਹੜੇ ਨੇ ਇਹ ਬਾਬੇ ਬੁੱਢੇ ਤੇ ਭੇਜ ਦਿੱਤੇ ਹਨਗੇ। ਇਹ ਪਾਣੀ ਤੋਂ ਅੱਗੇ ਅੱਗੇ ਮਗਰ ਮਗਰ ਪਾਣੀ ਸੀ ਤੇ ਅੱਗੇ ਅੱਗੇ ਰੇਹੜਿਆਂ ਤੇ ਬਿਠਾ ਕੇ ਇਹਨਾਂ ਨੂੰ ਬਾਬੇ ਬੁੱਢੇ ਤੇ ਭੇਜ ਦਿੱਤੇ ਹਨ।
ਅੱਛਾ, ਉਧਰੋਂ ਪਾਣੀ ਆ ਰਿਹਾ ਤੇ ਇਹਨਾਂ ਨੂੰ ਰੇਹੜਿਆਂ ਤੇ ਬਿਠਾ ਕੇ ਤੁਸੀਂ ਉਹਨਾਂ ਤੇ ਲੈ ਗਏ।
ਹਾਂਜੀ।
ਇਦਾਂ ਦੇ ਹਾਲਾਤ ਮਤਲਬ ਤੁਸੀਂ ਦੇਖੇ?
ਹਾਂਜੀ, ਇਸ ਤਰ੍ਹਾਂ ਦੇ ਹਾਲਾਤ ਸਾਡੇ ਕੋਲ ਆਏ ਨੇ ਬਹੁਤ ਸਾਡੇ ਤੇ ਜੀ, ਪਰ ਜ਼ਿਆਦਾ ਮਤਲਬ ਸਾਡੇ ਤੇ ਹਨੇਰ ਪੈ ਗਿਆ ਜੀ। ਸਾਡੇ ਕੋਲ ਕੋਈ ਦਾਣਾ ਨਹੀਂ ਜੇ ਬਚਿਆ, ਵੇਖ ਸਕਦੇ ਹੋ ਆਣ ਕੇ, ਦਾਣਾ ਵੀ ਸਾਡੇ ਕੋਲ ਕੋਈ ਨਹੀਂ, ਕੋਈ ਸਾਡੇ ਕੱਪੜੇ ਨਹੀਂ ਜੇ ਬਚੇ। ਜੋ ਰਜਾਈਆਂ ਹਨਗੀਆਂ ਸਾਡੀਆਂ, ਉਹ ਪੇਟੀ ਦੇ ਵਿੱਚ ਹੀ ਸਾਡੀਆਂ ਸਾਰੀਆਂ ਭਿੱਜ ਭੁੱਜ ਗਈਆਂ ਨੇ। ਉਹ ਸਾਰੇ ਕੱਪੜਾ ਸਾਡੇ ਕੋਲ ਖਰਾਬ ਹੋ ਗਿਆ। ਸਾਡੇ ਕੋਲ ਇਹ ਮੌਕੇ ਤੇ ਕੋਈ ਵੀ ਨਹੀਂ ਹੈਗਾ ਜਿਹੜਾ ਹੁਣ ਭਾਈ ਰਾਸ਼ਨ ਦੇਣ ਡਿਆ ਨੇ, ਉਹ ਆਪਾਂ ਹੁਣ ਕਿੰਨਾ ਕੁ ਚਿਰ ਖਾਵਾਂਗੇ? ਸਾਨੂੰ ਕੋਈ ਸੁੱਕਾ ਰਾਸ਼ਨ ਜਿਹੜਾ ਮਿਲੇ, ਜਿਹੜਾ ਆਪਾਂ ਭਿਆ ਕੇ ਵੀ ਖਾ ਲਈਏ ਬਾਅਦ ਦੇ ਵਿੱਚ ਵੀ। ਤੇ ਇਹ ਜਿਹੜਾ ਆਟਾ ਮਿਲਦਾ, ਇਹਦੇ ਵੱਧ ਤੋਂ ਵੱਧ ਬੜਾ ਮਹੀਨਾ ਨਿਕਲ ਜਾਊਗਾ ਤੇ ਬਾਅਦ ਦੇ ਵਿੱਚ ਤੇ ਖਰਾਬ ਹੋ ਜਾਊਗਾ।
ਤੇ ਬਾਬਾ ਜੀ, ਜਿੱਦਾਂ ਮਤਲਬ ਪਹਿਲੇ ਦਿਨ ਜਦੋਂ ਪਾਣੀ ਆਇਆ, ਉਹ ਟਾਈਮ ਉਦੋਂ ਕਿੰਨਾ ਕੁ ਸੀ ਜਦੋਂ ਤੁਸੀਂ ਪਾਣੀ ਆਉਂਦਾ ਦੇਖਿਆ?
ਉਹ ਜੀ ਸਵੇਰੇ 5:30 ਵਜੇ, 5:30 ਵਜੇ ਜੀ ਪਾਣੀ ਆਇਆ ਜੀ, ਸਾਡੇ ਘਰਾਂ 'ਚ ਪਹੁੰਚ ਗਿਆ 5:30 ਵਜੇ ਪਾਣੀ।
ਤੇ ਤੁਸੀਂ ਉਦੋਂ ਜਾਗਦੇ ਸੀ ਸਾਰੇ?
ਹਾਂਜੀ, ਉਦੋਂ ਜਾਗਣ ਡਏ ਹਾਂ, ਕੋਈ ਲੰਮੇ ਪਏ ਹਨ, ਹਬੜਾ ਦਬੜੀ ਪਈ ਏ। ਤੇ ਕੋਈ ਤੁਹਾਨੂੰ ਦੱਸਿਆ ਵੀ ਜਿੰਨਾ ਚਿਰ ਨੂੰ ਥੱਲੇ ਨਿਮਾਣਾ ਨੂੰ ਉਹਨਾਂ ਨੂੰ ਪਾਣੀ ਪਿਆ, ਸੜਕ ਤੇ ਥੋੜਾ ਥੋੜਾ ਪਾਣੀ ਸੀ ਉਦੋਂ, ਜਦੋਂ ਸੰਗਤ ਲੈ ਕੇ ਸਾਰੇ ਆਪਣੇ ਬਾਬੇ ਬੁੱਢੇ ਤੇ ਚਲੇ ਗਏ ਆ।
ਤੇ ਉੱਥੇ ਹੀ ਰਹੇ ਹੋਣੇ?
ਹਾਂਜੀ, ਉੱਥੇ ਰਹੇ ਆ, 15 ਦਿਨ ਉੱਥੇ ਰਹੇ ਆ ਜੀ ਬਾਬਿਆਂ ਕੋਲ। ਉਹਨਾਂ ਨੇ ਫੁਲਕਾ ਪਾਣੀ ਛਕਾਇਆ, ਉਹਨਾਂ ਨੇ ਸੇਵਾ ਪਾਣੀ ਕੀਤਾ, ਕੱਪੜਾ ਉਹਨਾਂ ਦਿੱਤਾ ਉੱਥੇ ਲੰਮੇ ਪੈਣ ਵਾਸਤੇ।
ਤੇ ਉੱਥੇ ਕਿੰਨੇ ਕੁ ਪਰਿਵਾਰ ਰਹਿੰਦੇ ਸੀਗੇ ਆਲੇ ਦੁਆਲੇ ਪਿੰਡਾਂ ਦੇ ਜੀ?
ਉੱਥੇ ਜੀ ਕਾਫੀ ਲੋਕ ਰਹਿੰਦੇ ਹਨ।
ਮਤਲਬ ਸੀ 500-700 ਬੰਦਾ?
ਹਾਂਜੀ, 500-700 ਬੰਦਾ ਹੈਗਾ ਸੀ ਜੀ ਜਿਹੜਾ ਜੀ ਉੱਥੇ ਬਾਬੇ ਦੇ ਗੁਰਦੁਆਰੇ ਦੇ ਵਿੱਚ ਰਹਿੰਦਾ ਸੀ।
ਬਾਬਾ ਬੁੱਢਾ ਸਾਹਿਬ ਜੀ ਦੇ?
ਹਾਂ, ਬਾਬੇ ਬੁੱਢੇ ਸਾਹਿਬ ਜੀ ਪਿਛਲਾ ਗੁਰਦੁਆਰਾ ਜਿਹੜਾ ਉੱਥੇ ਰਹਿੰਦੇ ਹਨ ਬਾਬੇ, ਸਮਾਧੀ ਜਿਹੜਾ ਪਾਣੀ ਫਿਰ ਚੁੱਕਾ ਸੀ। ਹਾਂਜੀ।
ਤੇ ਹੁਣ ਜਿੱਦਾਂ ਤੁਹਾਨੂੰ ਇੱਥੇ ਕਿਹੜੀ ਚੀਜ਼ ਦੀ ਲੋੜ ਹੈ ਜ਼ਿਆਦਾ ਹੋਰ, ਜਿੱਦਾਂ ਮਤਲਬ ਕੋਈ ਜਿੱਦਾਂ ਬਿਮਾਰੀ ਬਮੂਰੀ ਦਾ ਤਾਂ ਨਹੀਂ ਇੱਧਰ ਖਤਰਾ, ਜਿੱਦਾਂ ਝੋਨਾ ਵੀ ਮੁਸ਼ਕ ਮਾਰਦਾ?
ਹਾਂਜੀ ਜੀ, ਬਿਮਾਰੀ ਦਾ ਖਤਰਾ ਹੈ ਜੀ ਸਾਨੂੰ। ਸਾਡਾ ਹੁਣ ਇਹ ਵੀ ਸਾਡੇ ਕੋਈ ਇਹੋ ਜਿਹਾ ਹੋ ਜਾਵੇ ਸਾਡੇ ਤੇ ਪ੍ਰੋਗਰਾਮ, ਸਾਨੂੰ ਕੋਈ ਬਿਮਾਰੀ ਦਾ ਜਿਹੜਾ ਕੋਈ ਇਲਾਜ ਨਾ।
ਮਤਲਬ ਡਾਕਟਰਾਂ ਦੀ ਟੀਮ ਆਉਂਦੀ ਉਹ ਤਾਂ ਤੁਹਾਡੇ ਕੋਲ ਕੋਈ?
ਹਾਂਜੀ, ਆਉਂਦੀ ਜ਼ਰੂਰ ਹੈ, ਸਾਨੂੰ ਗੋਲੀਆਂ ਗਾਲੀਆਂ ਦਿੰਦੇ, ਆਹ ਖਾ ਲਿਓ ਆਹ, ਤੇ ਉਹ ਸਾਨੂੰ ਕੋਈ ਪਤਾ ਵੀ ਨਹੀਂ, ਅਸੀਂ ਅਨਪੜ੍ਹ ਬੰਦੇ ਆ, ਸਾਨੂੰ ਪਤਾ ਵੀ ਨਹੀਂ ਕਿਹੜੀਆਂ ਖਾਣੀਆਂ ਤੇ ਕਿਹੜੀਆਂ ਨਹੀਂ ਖਾਣੀਆਂ।
ਤੇ ਨਿਆਣੇ ਵੀ ਨਹੀਂ ਤੁਹਾਡੇ ਪੜ੍ਹੇ ਲਿਖੇ?
ਨਹੀਂ ਜੀ, ਨਿਆਣੇ ਵੀ ਕੋਈ ਨਹੀਂ ਜੀ ਪੜ੍ਹੇ। ਜਿਹੜਾ ਪੜ੍ਹਿਆ ਗਾ ਮਾਸਟਰ ਜਾਂ ਭੈਣ ਜੀ ਜਿਹੜੀਆਂ ਉਹ ਤੇ ਘਰੋਂ ਲਿਆਉਂਦੀਆਂ ਨੇ ਸਵੈਟਰ, ਉਹ ਸਵੈਟਰ ਹੀ ਕੱਢਦੀਆਂ ਰਹਿੰਦੀਆਂ ਨੇ, ਪੜ੍ਹਾਉਂਦੀਆਂ ਪੜ੍ਹਾਉਂਦੀਆਂ ਤੇ ਹੈਨੀ ਜੀ, ਬਿਲਕੁਲ ਨਹੀਂ ਜੀ ਪੜ੍ਹਾਉਂਦੀਆਂ।
ਤੇ ਇਹ ਹਾਲਾਤ ਆ ਮਤਲਬ
ਹਾਂ, ਇਹ ਹਾਲਾਤ ਨੇ ਜੀ, ਉਹਨਾਂ ਦੀ ਲੱਖ ਲੱਖ ਰੁਪਈਆ ਤਨਖਾਹ ਏ ਤੇ ਸਾਡੇ ਇਹ ਬੱਚੇ ਜਿਹੜੇ ਨੇ ਉਹ ਨਹੀਂ ਪੜ੍ਹਾਉਂਦੀਆਂ।
ਤੇ ਇਧਰ ਵੀਰ ਨਾਲ ਵੀ ਗੱਲ ਕਰਦੇ। ਵੀਰ, ਕਿੱਦਾਂ ਦੇ ਹਾਲਾਤ ਆ ਹੁਣ?
ਭਾਈ, ਇੱਥੇ ਹਾਲਾਤ ਬਹੁਤ ਮਾੜੇ ਸੀ, ਹੁਣ ਵੀ ਮਾੜੇ ਹੀ ਚੱਲ ਰਹੇ ਆ। ਇੱਕ ਪ੍ਰਸ਼ਾਸਨ ਅੱਗੇ ਸਾਨੂੰ ਇਹ ਬੇਨਤੀ ਆ, ਜਦ ਵੀ ਟ੍ਰੈਫਿਕ ਇੱਥੋਂ ਆਉਂਦੀ ਆ, ਇੱਥੋਂ ਬਹੁਤ ਤੇਜ਼ ਟ੍ਰੈਫਿਕ ਆ, ਨਿੱਕੇ ਨਿੱਕੇ ਬੱਚੇ ਸਾਡੇ ਸੜਕ ਦੇ ਉੱਪਰ ਜਾਂਦੇ ਆ ਲੈਣ, ਇਹ ਸਾਡਾ ਮਜ਼ਾਕ ਉਡਾਉਂਦੇ ਆ। ਇੱਥੇ ਕੋਈ ਕੁਰਕੁਰੇ ਸੁੱਟ ਗਿਆ, ਕੋਈ ਟੌਫੀਆਂ ਸੁੱਟ ਗਿਆ, ਕੋਈ ਕੁਛ ਸੁੱਟ ਗਿਆ, ਕੋਈ ਬਿਸਕੁਟ ਸੁੱਟ ਗਿਆ। ਇਸ ਤਰ੍ਹਾਂ ਸਾਡੇ ਇੱਕ ਬੇਨਤੀ ਆ, ਜੇ ਕੋਈ ਨਿਆਣਾ ਥੱਲੇ ਆ ਗਿਆ ਭਾਈ, ਕੌਣ ਜ਼ਿੰਮੇਵਾਰ ਇੱਥੇ?
ਤੇ ਇਹ ਮਤਲਬ ਜਿੱਦਾਂ ਤੁਹਾਨੂੰ ਇੱਥੇ ਪ੍ਰੋਬਲਮ ਆ ਰਹੀ ਹੈ ਨਾ?
ਹਾਂਜੀ, ਹਾਂਜੀ।
ਆ ਜਿੱਦਾਂ ਹੁਣ ਟਰਾਲੀਆਂ ਲੰਘਦੀਆਂ, ਤੁਹਾਡੇ ਤੋਂ ਰੁਕਦੀਆਂ?
ਨਹੀਂ ਭਾਈ, ਇਹਨਾਂ ਭਜਾ ਕੇ ਛੇਤੀ ਨਾਲ ਸਮਾਨ ਸੁੱਟਦੇ ਆ ਇੱਥੇ। ਇੱਥੇ ਬੱਚੇ ਸਾਡੇ ਥੱਲੇ ਆ ਚਲੇ ਸੀ। ਅਸੀਂ ਇਹੋ ਹੀ ਇਹਨਾਂ ਅੱਗੇ ਬੇਨਤੀ ਕਰਨੇ ਵੀ ਜਿਹੜਾ ਸਮਾਨ ਦੇਣਾ ਖਿਲਾਰ ਕੇ ਦਿਓ ਇੱਥੇ।
ਮਤਲਬ ਘਰਾਂ ਚ ਆਣ ਕੇ ਦਿਓ ਹਨਾ?
ਹਾਂ, ਘਰਾਂ 'ਚ ਆਣ ਕੇ ਦਿਓ। ਪਿੱਛੇ ਸੁੱਟ ਕੇ ਕਿਉਂ ਜਾਂਦੇ ਆ? ਮਜ਼ਾਕ ਉਡਾਉਂਦੇ ਆ ਸਾਡਾ।
ਉਹ ਨਹੀਂ ਭਾਜੀ, ਪਤਾ ਕਿੱਦਾਂ, ਉਹ ਕਈ ਜਗ੍ਹਾ ਪਿੱਛੇ ਇਦਾਂ 100-100 ਜਣਾ ਇਦਾਂ ਮੂਹਰੇ ਗੱਡੀਆਂ ਦੇ ਅਸੀਂ ਦੇਖਿਆ ਆਉਣ ਲੱਗ ਪੈਂਦਾ। ਤੁਸੀਂ ਚਲੋ ਸਾਈਡ ਤੇ ਬੈਠੇ ਆ ਨਾ।
ਹਾਂਜੀ।
ਪਰ ਕਈ ਜਗ੍ਹਾ ਮੈਂ ਦੇਖਿਆ ਉਹ ਫਿਰ ਉਹਨਾਂ ਨੂੰ ਲੱਗਦਾ ਕਿ ਸਾਰੇ ਇਦਾਂ ਆ।
ਨਹੀਂ ਨਹੀਂ, ਸਾਰੇ ਭਾਈ ਕੁਝ ਨਹੀਂ ਇਦਾਂ। ਇਹਨਾਂ ਨੂੰ ਇੱਕ ਬੇਨਤੀ ਆ ਵੀ ਜੋ ਸਮਾਨ ਦੇਣਾ ਇੱਥੇ ਖਿਲਾਰ ਕੇ ਰੋਕ ਕੇ ਸਮਾਨ ਘਰਾਂ ਦੇ ਹਾਲਾਤ ਵੇਖ ਕੇ ਜਾਓ ਕਿ ਕਿੰਨਾ ਘਰ ਸਮਾਨ ਦੇਣਾ, ਕਿੰਨਾ ਘਰ ਨਹੀਂ ਦੇਣਾ।
ਰੋਕ ਕੇ ਆਓ, ਜਿੱਥੇ ਬੰਦੇ ਬੈਠੇ ਤੁਹਾਡੇ ਉੱਥੇ ਆਣ ਕੇ ਦਿਓ ਸਮਾਨ। ਮਤਲਬ ਇੱਥੇ ਆਣ ਕੇ ਜਾਓ ਵੀ ਸੜਕਾਂ ਤੋਂ ਹੀ ਨਾ ਮੁੜ ਜਾਓ, ਕਹਿਣ ਦਾ ਭਾਵ ਹੈ।
ਹਾਂਜੀ।
ਹਾਂ, ਵੀਰ ਨੇ ਬਹੁਤ ਸਿਆਣੀ ਗੱਲ ਕੀਤੀ ਵੀ ਜਿੱਥੇ ਵੀ ਤੁਹਾਨੂੰ ਲੱਗਦਾ ਵੀ ਇਦਾਂ ਹੁਣ ਇੱਥੇ ਇਹਨਾਂ ਦਾ ਪਿੰਡ ਆ, ਘਰ ਆ, ਤੇ ਘਰਾਂ ਵਿੱਚ ਆਓ ਤੁਸੀਂ, ਘਰਾਂ ਵਿੱਚ ਹਾਲਾਤ ਦੇਖ ਕੇ ਇਹਨਾਂ ਦੇ ਫੇਰ ਸਮਾਨ ਦੇ ਕੇ ਜਾਓ ਇਹਨਾਂ ਨੂੰ।
ਹਾਂਜੀ, ਸਾਡੇ ਕੋਲ ਕੋਈ ਵੀ ਅਫਸਰ ਅਜੇ ਤੱਕ ਨਹੀਂ ਪਹੁੰਚੇ। ਸਾਡੇ ਆਣ ਕੇ ਵੇਖ ਹਾਲ ਕੋਠਿਆਂ ਦੇ ਵੇਖਣ, ਸਾਡਾ ਜੋ ਕੋ ਕੋਠਿਆਂ ਦਾ ਵੀ ਹਾਲ ਹੈਗਾ, ਅੰਦਰ ਖੂਹ ਪੈ ਗਏ ਨੇ, ਕੰਧਾਂ ਪਾੜ ਗਈਆਂ ਨੇ।
ਨਹੀਂ, ਨਾਲੇ ਕਹਿੰਦੇ ਜਿਨ੍ਹਾਂ ਦੀ ਛੱਤਾਂ ਡਿੱਗੀਆਂ 40-40 ਹਜ਼ਾਰ ਰੁਪਈਆ ਮਿਲਣਾ।
ਮਹਾਰਾਜ ਜੀ, ਕੋਈ 40,000 ਨਹੀਂ, ਸਾਡੇ ਕੋਲ ਬੰਦਾ ਹੀ ਕੋਈ ਨਹੀਂ ਆਇਆ ਤੇ ਸਾਨੂੰ 40,000 ਦੀ ਕਿਸੇ ਨੇ ਜੇ ਦਿੱਤਾ ਜੀ। ਹਾਂਜੀ।
ਐਸਟੀਮੇਟ ਕਹਿੰਦੇ ਆਇਆ ਨਹੀਂ ਕੋਈ ਵੀ?
ਨਹੀਂ ਜੀ, ਕੋਈ ਨਹੀਂ ਆਇਆ ਜੀ। ਬੇਸ਼ੱਕ ਦੀ ਇਨਕੁਆਇਰੀ ਕਰਕੇ ਪੁੱਛ ਸਕਦੇ ਨੇ, ਸਾਡੇ ਕੋਲ ਕੋਈ ਬੰਦਾ ਨਹੀਂ ਜੀ ਪਹੁੰਚਾ।
ਹਾਂਜੀ, ਇਹ ਜੀ ਇਸ ਵੇਲੇ ਉਹਨਾਂ ਨੇ ਆਪਣਾ ਦੁੱਖ ਜਿਹੜਾ ਤੁਹਾਨੂੰ ਦੱਸਿਆ। ਰਮਦਾਸ ਦੇ ਇਲਾਕੇ ਵਿੱਚ ਅਸੀਂ ਇੱਥੇ ਖੜੇ ਹਾਂ ਤੇ ਇਹ ਜਿਹੜੀ ਸੜਕ ਹੈ ਜਿਹਦੇ ਉੱਤੇ ਮੈਂ ਖੜਾ ਸੀ, ਇਹਦੇ ਉੱਤੇ 5-5 ਫੁੱਟ, 4-4 ਫੁੱਟ ਜਿਹੜਾ ਪਾਣੀ ਚੱਲਦਾ ਰਿਹਾ ਆ। ਇਸ ਪਰਿਵਾਰ ਨੇ ਕਹਿੰਦੇ ਵੀ ਛੱਤ ਉੱਤੇ ਰਹਿ ਕੇ ਤਾਂ ਆਪਣੇ ਦਿਨ ਕੱਟੇ ਆ। ਇਹ ਹਾਲਾਤ ਇਸ ਇਲਾਕੇ ਨੇ ਉਹਨਾਂ ਦਿਨਾਂ ਵਿੱਚ ਹੰਢਾਏ ਆ ਜਿਹੜੇ ਤੁਹਾਨੂੰ ਦਿਖਾਲਣ ਦੀ ਕੋਸ਼ਿਸ਼ ਕੀਤੀ ਆ। ਧੰਨਵਾਦ।